ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਹਿਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਬਾਈ ਹੀਰਾ ਸਿੰਘ ਕੋਲ ਆ ਚੁੱਕੇ ਜੀ। ਅੱਜ ਵੀ ਬਾਈ ਉਹਨਾਂ ਨੇ ਬਹੁਤ ਟੌਪ ਕੁਆਲਿਟੀ ਝੋਟੇ ਲੈ ਕੇ ਆਂਦੀਆਂ ਹਰਿਆਣੇ ਤੋਂ, ਚੰਗੇ ਰਿਕਾਰਡ ਵਾਲੇ ਝੋਟੇ ਆ ਜੀ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ?
ਫਿਰ ਕਿਵੇਂ ਰਹੀਆਂ ਪਿਛਲੀ ਵੀਡੀਓ ਦੇ?
ਬਹੁਤ ਵਧੀਆ ਰਿਹਾ, ਬਹੁਤ ਵਧੀਆ।
ਕਿੰਨੇ ਵੇਖੀਆਂ ਫਿਰ?
ਵੇਗੀਆਂ ਸੀ ਉਦਣ ਸੱਤ ਅੱਠ ਝੋਟੀਆਂ ਵੇਗੀਆਂ ਸੀ।
ਠੀਕ ਆ।
ਹਾਂਜੀ, ਦਸ ਹੈਗੀਆਂ ਸੀ ਪਾਈਆਂ, ਸੱਤ ਅੱਠ ਵੇਗੀਆਂ ਸੀ, ਕੁਝ ਇਦਾਂ ਮੁੜ ਕੇ ਬਾਅਦ ਚ ਵੇਗੀਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ, ਮਈਆਂ ਬਹੁਤ ਟੌਪ ਸੀ।
ਚਲੋ, ਮਈਆਂ ਵੀ ਬਹੁਤ ਚੰਗੀਆਂ ਬਾਈ ਜੀ।
ਹਾਂਜੀ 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 ਹਾਂਜੀ, ਉਧਰੋਂ ਆਪਾਂ ਮਾਲ ਹੀ ਹਰਿਆਣੇ ਚ ਲੈਂਦੇ ਹਾਂ।
ਠੀਕ ਹੈ, ਠੀਕ। ਤੇ ਅੱਜ ਵੀ ਫਿਰ ਉਧਰੋਂ ਹੀ ਆਈਆਂ? ਠੀਕ ਆ, ਠੀਕ ਹੈ, ਨਹੀਂ ਚਲੋ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪੰਜਾਬ 'ਚ ਤਾਂ ਆਪਾਂ ਮੈਂ ਲੈਂਦੇ ਹੀ ਨਹੀਂ ਕਿਤੇ। ਹਾਂਜੀ, ਪੰਜਾਬ ਦੀ ਮੈਂ ਮਤਲਬ ਵੀ ਰਿਕਾਰਡ ਰਿਕੂਟ ਨਹੀਂ ਏਡਾ ਵਧੀਆ। ਹਰਿਆਣੇ ਦੀ ਮੈਂ ਕੋਈ ਵੀ ਜਿਹੜੀ ਪਹਿਲਣ ਕੱਟੀ ਵੀ ਬਾਰਾਂ ਤੇਰਾਂ ਕਿਲੋ ਦੁੱਧ ਦੇ ਜਾਂਦੀ ਹੈ, ਤੇ ਜਿਹੜੀ ਪੰਜਾਬ ਦੀ ਆ ਉਹਦਾ ਅੱਠ ਦਸ ਕਿਲੋ ਤੇ ਰਹਿੰਦੀ ਆ ਬਸ।
ਹਾਂਜੀ ਹਾਂਜੀ। ਹਾਂ, ਕੱਢ ਜੀ, ਕੱਢ ਜੀ। ਹਾਂਜੀ।
ਹਾਂਜੀ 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 ਹਾਂਜੀ, ਫਰਕ ਆ ਹਰਿਆਣੇ ਪੰਜਾਬ ਦਾ।
ਹਾਂ, ਬਿਲਕੁਲ ਬਿਲਕੁਲ ਜੀ, ਫਰਕ ਤਾਂ ਹੈਗਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਸੰਭਾਲ ਸੰਭਾਲ ਦਾ ਬੜਾ ਫਰਕ ਹੈ ਜੀ।
ਹਾਂਜੀ, ਨਾਲੇ ਲੋਕ ਮੰਨਦੇ ਹਰਿਆਣੇ ਨੂੰ ਹੁਣ ਜ਼ਿਆਦਾ ਹੁਣ। ਹਾਂਜੀ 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 ਹਾਂਜੀ।
ਚਲੋ, ਅੱਜ ਫਿਰ ਕਿੰਨੇ ਬਾਈ ਜੀ?
ਅੱਜ ਆਪਣੇ ਕੋਲ ਜੀ ਹੈ ਤਾਂ ਸੱਤ ਅੱਠ ਆ, ਪਰ ਆਪਾਂ ਪੰਜ ਪਾਈਆਂ ਵੀਡੀਓ 'ਚ, ਤੇ ਉਹ ਤਾਂ ਕੁਛ ਤਾਜ਼ੀਆਂ ਸੂਪੀਆਂ ਝੋਟੀਆਂ ਪਹਿਲਣਾ, ਬਿਲਕੁਲ ਉਹ ਤਾਜ਼ੀਆਂ ਸੂਈਆਂ, ਉਹਦੇ ਕਰਕੇ ਫਿਰ ਨਹੀਂ ਪਾਈਆਂ, ਤੇ ਉਹ ਤੇ ਆਪਾਂ ਰਹਿਣ ਦਾਂਗੇ।
ਹਾਂਜੀ, ਪੰਜ। ਠੀਕ ਹੈ, ਉਧਰ ਵੀ ਹੈਗੇ ਆ। ਠੀਕ ਆ, ਚਲੋ ਆ ਜਾਓ ਫਿਰ।
ਹਾਂਜੀ, ਇਹ ਇਹ ਝੋਟੀ ਜੀ ਤਾਜ਼ੀ ਸੂਈ, ਅੱਜ ਨੂੰ ਪੰਜਵਾਂ ਦਿਨ ਆ ਸੂਈ, ਤੇ ਇਹਦੇ ਕੋਲ ਇਸ ਵੇਲੇ ਦੁੱਧ ਵੀਹ ਪਲੱਸ ਹੋਊਗਾ, ਹੋਊ ਇੱਕੀ, ਪਰ ਆਪਾਂ ਵੀਹ ਦੱਸਦੇ ਹਾਂ, ਵੀਹ ਪਲੱਸ ਹੋਊਗਾ ਦੁੱਧ।
ਇਹ ਜੀ ਠੀਕ ਆ, ਵੀਹ ਪਲੱਸ। ਹਾਂਜੀ, ਠੀਕ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਇਹਦੇ ਮਗਰ ਕੱਟੀ ਹੈ ਜੀ, ਆਹ ਕੱਟੀ ਇਹਦੇ ਮਗਰ ਪਿਓਰ ਮੁਰ੍ਹਾ ਦੀ ਕੱਟੀ, ਇਹਦੀ ਪੂਛ ਵੀ ਮਤਲਬ ਜਿਹੜੀ ਨਾ ਕੋਈ ਚਿੱਟਾ ਵਾਲ ਨਹੀਂ ਹੈਗਾ।
ਤੇ ਕੱਟਾ ਕੱਟੀ? ਅੱਛਾ ਅੱਛਾ, ਆਹ ਕੱਟੀ ਆ ਗਈ। ਹਾਂ, ਬਿਲਕੁਲ ਬਿਲਕੁਲ, ਚੰਗੀ ਕੱਟੀ ਆ ਗਈ ਨਾ।
ਹਾਂਜੀ ਹਾਂਜੀ ਹਾਂਜੀ, ਤੇ ਦੁੱਧ ਵਧੂਗੀ ਜੀ, ਇਹਦਾ ਰਿਕਾਰਡ ਆ ਮੈਂ ਤਾਂ ਚੌਵੀ ਪੱਚੀ ਕਿਲੋ ਦਾ, ਇਹਦਾ ਰਿਕਾਰਡ ਚੌਵੀ ਪੱਚੀ ਕਿਲੋ ਦਾ ਰਿਕਾਰਡ ਆ ਮੈਂ ਇਹਦਾ, ਕਿਤੇ ਇਹੋ ਜਿਹੀ ਮੈਂ ਥੋੜਾ ਪਾਇਆ ਬੱਚਾ ਲੈ ਕੇ ਅੱਗੇ ਬੰਦੇ।
ਤੇ ਫਿਰ ਤਾਂ ਦੁੱਧ ਹਜੇ ਹੋਰ ਵਧੂਗੀ ਜੀ, ਚੌਵੀ ਪੱਚੀ ਕਿੱਲੋ। ਠੀਕ ਆ, ਬਿਲਕੁਲ ਬਿਲਕੁਲ ਜੀ।
ਹਾਂਜੀ, ਉਹ ਰਿਕਾਰਡ ਆ ਮੈਂ ਦਾ, ਕਦੇ ਮੈਂ ਥੋੜਾ ਕਿਤੇ ਕੋਈ ਮਾੜੀ ਮੋਟੀ ਮੈਂ ਕਿਤੇ ਇਹ ਮੈਂ ਤੇ ਮਹਾਰਾਜ ਬਾਬੇ ਘੁੰਮਣ ਵਾਲੇ ਦੀ ਕਿਰਪਾ ਦੇ ਨਾਲ ਨਾ, ਸੱਚੇ ਪਾਤਸ਼ਾਹ ਦੀ, ਇਹਦੇ ਰਿਕਾਰਡ ਹੀ ਆ ਇਹਦਾ ਮੈਂ ਦਾ।
ਵੱਡੀ ਝੋਟੀ। ਨਹੀਂ ਨਹੀਂ, ਮੈਂ ਹੀ ਬੜੀ ਵੱਡੀ ਹੈ ਜੀ। ਨਾ ਨਾ ਨਾ, ਖੋਲੀ ਬਾਈ ਜੀ ਫਿਰ ਰਿਕਾਰਡ ਹੀ ਆ।
ਇਹਦੇ ਜੇ ਕੋਈ ਬੰਦਾ ਖੜੇ ਸਾਂਭਣ ਵਾਲਾ ਤੇ ਖੁਸ਼ੀ ਪਏ ਤੇ ਦੁੱਧ ਸਤਾਈ ਅਠਾਈ ਤੀਹ ਵੀ ਦੇ ਸਕਦੀ ਹੈ।
ਹਾਂਜੀ। ਅੱਛਾ।
ਆਂਦੇ ਨਾ ਉਨੱਤੀ ਆ, ਉਹਨੇ ਉਹਨੇ ਦਿੱਤਾ ਉਹਨੇ ਦਿੱਤਾ, ਇਹ ਤੀਹ ਵੀ ਦੇ ਦੂਗੀ।
ਹਾਂਜੀ, ਤੀਹ ਵੀ ਦੇ ਦਿਓ ਮੈਂ।
ਹਾਂਜੀ, ਇਹ ਕੋਈ ਸਾਡੇ ਨਾਲ ਭਾਵੇਂ ਤਿੰਨ ਡੰਗ ਚੋਵੇ, ਲੋਕੀ ਤਾਂ ਦੋ ਡੰਗ ਚੋਂਦੇ, ਆਪਾਂ ਤਿੰਨ ਡੰਗ ਚੋਵਾਂਗੇ।
ਹੂੰ ਹੂੰ ਬਸ ਠੀਕ ਆ।
ਛੇਵੇਂ ਦਿਨ ਦੀ ਸੂਈ, ਵੀਹ ਪਲੱਸ ਹੈ ਵੇਲੇ ਦੁੱਧ ਆ।
ਹਾਂਜੀ, ਵੀਹ ਪਲੱਸ ਹੈਗਾ, ਵੀਹ ਦਾ ਦੇ।
ਹਾਂ ਹੈ ਇੱਕੀ ਆ, ਪਰ ਆਪਾਂ ਵੀਹ ਦੱਸਦੇ ਆ। ਅੱਜ ਛੇਵਾਂ ਦਿਨ ਸੂਈ ਨੂੰ ਆ, ਇਹ ਬਾਰਾਂ ਰਾਤ ਨੂੰ ਮਹੀਂ ਸੂਈ ਆ, ਬਾਰਾਂ ਤਰੀਕ ਰਾਤ ਨੂੰ।
ਬਸ ਠੀਕ। ਅੱਛਾ ਜੀ, ਰਾਤ ਨੂੰ ਛੇਵਾਂ ਛੇਵਾਂ ਦਿਨ, ਬਿਲਕੁਲ।
ਅੱਜ ਵੇਖ ਲਓ ਕਿੰਨੇ ਦਿਨ ਹੋਏ, ਛੇਵਾਂ ਦਿਨ ਹੀ ਆ ਸੂਈ ਨੂੰ। ਹਾਂਜੀ, ਹੁਣ ਇੱਕੀ ਵੀਹ ਇੱਕੀ ਕਿਲੋ ਦੁੱਧ ਤਿਆਰ ਆ ਝੋਟੀ ਕੋਲ।
ਮੈਂ ਹੀ ਬੜੀ ਚੰਗੀ, ਜੈਡ ਬਲੈਕ, ਵੱਡੀ ਝੋਟੀ ਪੂਰੀ ਜੀ।
ਹਾਂਜੀ, ਪੂਰੀ ਟੌਪ ਆ ਝੋਟੀ। ਖੋਲੀ ਬਾਇਆ, ਮੈਂ ਖੋਲ ਦਿੰਦਾ, ਮੈਂ ਖੋਲ ਦਿੰਦਾ।
ਹਾਂ, ਤੇ ਖੋਲੋ ਜੀ। ਜਵਾਬ ਮੈਂ ਵਧੀਆ ਨਿਕਲਿਆ ਜੀ।
ਮੈਂ ਕਿਹਾ ਜੀ ਕਦੇ ਉਹ ਅੰਤ ਨਹੀਂ ਅੰਤ।
ਠੀਕ ਆ, ਤੋਰੋ।
ਉਧਰ ਤੋਰ ਬਾਈ,
ਇਹ ਨਹੀਂ ਨਹੀਂ, ਇਧਰ ਤੋਰੋ, ਇਧਰ ਤੋਰੋ, ਉਹ ਚਾਨਣ ਪੈਂਦਾ।
ਇੱਧਰ ਤੋਰ।
ਤੋਰੋ ਇਧਰ ਨੂੰ। ਲਓ ਜੀ, ਵੇਖੋ ਕਰਾ ਦੀ ਵੱਡੀ ਬੰਬ ਪੀਸ।
ਦੇਖੋ ਜੀ, ਪੁੱਤ ਆ ਮੈਂ ਦਾ ਪੁੱਤ ਕੇ ਕਿਤੇ ਐ ਥੋੜਾ ਗੱਲ ਆ ਕਿਤੇ ਕੋਈ।
ਨਾ ਨਾ ਨਾ, ਮਾੜੀ ਮੋਟੀ ਗੱਲ ਥੋੜਾ ਜੀ।
ਹਾਂਜੀ ਹਾਂਜੀ,
ਆ ਜਾਓ ਜੀ, ਆ ਜਾਓ।
ਜਿਹੜਾ ਜਿਹੜਾ ਬੰਦਾ ਮੈਂ ਵੇਖ ਗਿਆ ਨਾ ਗੱਭਣ ਨੂੰ ਵੀ ਸਾਡੇ ਘਰ, ਉਹ ਜਾ ਕੇ ਕਰੀ ਟੈਲੀਫੋਨ ਕਰਕੇ ਪੁੱਛਦਾ ਜੀ ਸਾਨੂੰ ਸੰਦੀਪ ਸਿੰਘ ਜੀ ਵੀ ਆ ਤੁਹਾਡੀ ਮੈਂ ਸੂਈ ਕਿ ਨਹੀਂ।
ਹਾਂਜੀ, ਬਾਈ ਤਾਂ ਦਿੰਦਾ ਹੀ ਨਹੀਂ।
ਹਾਂਜੀ ਹਾਂਜੀ
ਨਹੀਂ ਫਿਰ ਪਤਾ ਬਾਈ ਜੀ, ਫਿਰ ਪਤਾ ਲੱਗਦਾ ਮੈਂ ਇਹਦਾ।
ਹਾਂਜੀ ਹਾਂਜੀ ਹਾਂਜੀ
ਹਾਂ ਬਸ ਠੀਕ ਆ। ਹਾਂਜੀ ਫਿਰ ਬੋਲੋ।
ਹਾਂਜੀ ਹਾਂਜੀ। ਮੁੱਲ ਜਾਇਜ਼ ਹੀ ਕਰੀਏ?
ਜੈ ਜੀ, ਬਿਲਕੁਲ ਜੈ।
ਬਿਲਕੁਲ ਜਾਇਜ਼। ਮੁੱਲ ਹੈਗਾ ਇਹਦਾ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਤੇ ਤਿੰਨ ਤੀਹ ਦੀ ਦਸ ਛੋੜ ਹੋਊਗੀ।
ਠੀਕ ਆ, ਬਸ ਤਿੰਨ ਦੀ ਇਹ ਘੱਟ ਨੇ।
ਹਾਂਜੀ, ਤਿੰਨ ਤੀਹ ਦੀ ਆਪਾਂ ਮੈਂ ਦੇ ਦਾਂਗੇ। ਇਹਦੇ ਚੋਂ ਕੋਈ ਜ਼ਿਆਦਾ ਵੱਧ ਘੱਟ ਨਾ ਆ ਕੇ ਕਵੇ, ਮਤਲਬ ਵੀ ਇਹ ਉਹ ਹੀ ਮੰਗਿਆ ਵੀ ਜੋ ਲੈ ਲੈਣਾ ਵਾ।
ਠੀਕ ਆ, ਬਸ ਠੀਕ।
ਬਾਕੀ ਦੁੱਧ ਜੇ ਸਾਡੀ ਝੋਟੀ ਕੋ ਨਾ ਹੋਵੇ ਫੇਰ ਗੱਲ ਆ।
ਹਾਂਜੀ ਚਲੋ।
ਦੁੱਧ ਮਤਲਬ ਵੀ ਆਪਾਂ ਹੈਗਾ ਇੱਕੀ ਆ, ਪਰ ਆਪਾਂ ਦੱਸਦੇ ਵੀਹ ਆ।
ਹਾਂਜੀ ਬਸ ਠੀਕ।
ਹਾਂ, ਵੀਹ ਕੋਲ ਦੱਸਦੇ ਹੈਗਾ ਇੱਕੀ ਆ। ਮਤਲਬ ਵੀ ਝੋਟੀ ਦਾ ਰਿਕਾਰਡ ਆ ਉੱਥੇ, ਹਰਿਆਣੇ ਵੀ ਰਿਕਾਰਡ ਆ ਇਹਦਾ, ਲਾਗੇ ਲਾਗੇ ਆਂਢ ਗੁਆਂਢ 'ਚ ਵੀ ਰਿਕਾਰਡ ਸੀ।
ਚਲੋ ਆ ਜਾਓ। ਨਹੀਂ ਰਕਾ ਰਕ ਹਾਂਜੀ ਹਾਂਜੀ ਬਿਲਕੁਲ।
ਜਦੋਂ ਆਪਾਂ ਝੋਟੀ ਉੱਥੋਂ ਬੰਦਿਆਂ ਕੋਲ ਲਈ ਆ ਨਾ, ਉਹਨਾਂ ਆਂਢ ਗੁਆਂਢੀਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਝੋਟੀ ਵੇਚਣ ਵਾਲੀ ਨਹੀਂ, ਵੇਚ ਕੋ ਦਿੱਤੀ ਆ।
ਹਾਂਜੀ ਹਾਂਜੀ ਵੇ ਹਾਂ ਹਾਂ
ਉਹ ਬਜ਼ੁਰਗ ਕਹਿੰਦਾ ਵੀ ਮੇਰੇ ਬੱਚੇ ਡਿਊਟੀ ਡਾਡੀ ਦੂਰ ਕਰਦੇ ਆ।
ਹੂੰ ਹੂੰ
ਹਾਂਜੀ, ਤਾਂ ਕਰਕੇ ਉਹਨਾਂ ਫਿਰ। ਹਾਂਜੀ, ਬਾਕੀ ਕਿਸੇ ਕੋਲੋਂ ਖੁੰਝੀ ਨਹੀਂ। ਮਗਰ ਵੀ ਕੱਟੀ ਦੇਤੀ ਜੀ ਇਹਨੇ, ਮਗਰ ਕੱਟੀ ਦੇਤੀ ਟੌਪ।
ਨਹੀਂ ਨਸਲ। ਹਾਂ ਫਾਇਦਾ ਹੋ ਗਿਆ, ਡਬਲ ਫਾਇਦਾ ਹੋ ਗਿਆ ਜੀ।
ਹਾਂ, ਡਬਲ ਡਬਲ।
ਹਾਂਜੀ ਹਾਂਜੀ ਚਲੋ ਆ ਜਾਓ ਇੱਧਰ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਜੀ
ਇਹ ਇਹ ਝੋਟੀ ਗੱਭਣ ਆ, ਇਹ ਗੱਭਣ ਆ, ਦਿਨ ਲਊਗੀ ਇਹ ਪੰਜ ਚਾਰ।
ਅੱਛਾ ਗੱਭਣ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਵੀ ਬੜੀ ਜ਼ਬਰਦਸਤ ਝੋਟੀ ਹੈ ਜੀ।
ਕੋਲ ਬਾਜਵਾ ਇਹਨੂੰ। ਹਾਂਜੀ, ਬਹੁਤ ਜ਼ਿਆਦਾ ਝੋਟੀ, ਬਾਕੀ ਇਹ ਜ਼ਿਆਦਾ ਲਾਗੇ ਵੱਡੀ ਹੈ ਫਿਰ।
ਹੂੰ ਦੂਜਾ ਬਾਈ ਜੀ, ਦੂਜਾ ਸੂਆ ਤੋਰੋ।
ਹਾਂਜੀ, ਦੂਜਾ ਸੂਆ ਜੀ ਇਹਦਾ। ਹਾਂਜੀ, ਇਹ ਦੂਜਾ ਸੂਆ।
ਲਓ ਜੀ, ਵੇਖੋ ਕਰਾਂ ਦੀ
ਹਾਂਜੀ ਹਾਂਜੀ।
ਬਾਈ ਜੀ, ਫਿਰ ਵੇਖੋ ਖੁਰਾਕਾਂ ਨਾਲ ਪਾਲਦੀ ਹੈ ਜੀ, ਹਨਾ।
ਖੁਰਾਕਾਂ ਨਾ ਜੀ, ਔਰ ਐਡੀ ਮੈਂ ਪਲਦੀ ਉਹਦਾ ਵੇਖੋ ਕਿੰਨਾ ਮੰਜਾ ਡੈਂਦਾ ਜੀ ਉੱਤੇ, ਵੇਖੋ ਪੂਰੀ ਚੌੜੀ ਮੈਂ ਆ।
ਹਾਂ ਨਾ ਨਾ ਰਹਿੰਦਾ ਬਾਈ ਜੀ, ਰਹਿੰਦਾ ਬਿਲਕੁਲ।
ਹਾਂਜੀ ਹਾਂਜੀ।
ਲਿਸ਼ਕ ਵੇਖੋ ਝੋਟੀ ਦੀ ਕਿੰਨੀ ਹੈ।
ਇਹ ਲਿਸ਼ਕ ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਅਜੇ ਦਿਨ ਦੋ ਚਾਰ ਲੈਂਦੀ ਆ ਝੋਟੀ।
ਹਾਂਜੀ ਹਾਂ
ਹਾਂਜੀ ਹਾਂਜੀ। ਦਿਨ ਲਊਗੀ ਅਜੇ, ਦਿਨ ਲਊਗੀ, ਬਣੂਗੀ। ਦੁੱਧ ਦਾ ਵੀ ਕਾਟ ਆ ਵੀਹ ਕਿਲੋ ਦਾ ਝੋਟੀ ਦਾ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਵੀਹ ਕਿਲੋ ਦੁੱਧ ਦਿੱਤਾ ਇਹਨੇ ਝੋਟੀ ਨੇ।
ਮਾਖ ਲਓ ਜੀ,
ਹਾਂਜੀ, ਉੱਪਰੋਂ ਦੀ ਘੁਮਾ ਕੇ ਲੈ ਆ ਪਰੇ ਚੁੱਕਦੇ ਇਹਨੂੰ ਕੂਲਰ ਨੂੰ ਇੱਕ ਮਿੰਟ।
ਇਹ ਖੜੋ ਇੱਥੇ, ਮੂੰਹ ਮਾ ਦਿਖਾਓ।
ਛੱਬੇ ਆਹ ਕੂਲਰ ਚੁੱਕੋ ਕਰ, ਕੂਲਰ ਚੁੱਕ,
ਰੁਕੋ ਰੁਕੋ ਜੀ, ਮਾੜਾ ਮੂੰਹ ਘੁਮਾਓ, ਇਹ ਰੱਖੋ।
ਕੂਲਰ ਚੁੱਕ, ਛੱਡ ਦੇ ਕਰ,
ਵਾਹ ਠੀਕ ਆ। ਚਲੋ ਤੋਰੋ ਹੁਣ, ਇੱਧਰ ਲੈ ਜਾਓ ਕੂਲਰ ਨੂੰ।
ਕੂਲਰ ਚੁੱਕ ਤੇ ਥੱਲੇ ਫੜ ਕੇ ਚੁੱਕ ਤੇ ਛੱਡ ਦੇ, ਉਧਰ ਛੱਡ ਦੇ ਕਰ ਦੇ। ਇਹਦਾ ਵੀ ਸੰਦੀਪ ਸਿੰਘ ਕਾਟ ਆ ਝੋਟੀ ਦਾ। ਹਾਂਜੀ ਹਾਂਜੀ।
ਹਾਂਜੀ ਹਾਂ
ਇਹ ਆਪਾਂ ਮਤਲਬ ਵੀ ਖਾਸ ਪਿੰਡ ਜਿਹੜੇ ਹਰਿਆਣੇ ਦਾ, ਖਾਸ ਪਿੰਡ ਜਿਹੜਾ ਹਰਿਆਣੇ ਦਾ ਬਿਲਕੁਲ ਹਿਸਾਰ ਦੇ ਲਾਗੇ।
ਹਾਂਜੀ।
ਹਾਂਜੀ, ਇਹ ਕਿੰਨਰ ਪਿੰਡ ਆ ਸਿਰ ਹਿਸਾਰ ਦੇ ਬਿਲਕੁਲ ਲਾਗੇ ਕਿੰਨਰ ਪਿੰਡ, ਕਿੰਨਰਵਾੜੀ, ਕਿੰਨਰਵਾੜੀ ਤੋਂ ਇਹ ਲਈ ਆ।
ਕਿੰਨਰ, ਠੀਕ ਆ। ਵਾੜੀ, ਅੱਛਾ ਠੀਕ
ਹਾਂਜੀ, ਇਹ ਖਾਸ ਪਿੰਡ ਹੀ ਉਹ ਹਿਸਾਰ ਦਾ, ਪਹਿਲਾ ਪਿੰਡ ਹਿਸਾਰ ਦਾ, ਸ਼ਹਿਰ ਤੋਂ ਸੱਜੇ ਹੱਥ ਕਿੰਨਰਵਾੜੀ ਪਿੰਡ ਆ, ਉੱਥੋਂ ਇਹ ਝੋਟੀ ਆਪਾਂ ਲਈ ਆ।
ਠੀਕ ਆ। ਪਹਿਲਾ ਪਿੰਡ, ਠੀਕ ਆ। ਚੰਗੇ ਚੰਗਾ ਰਿਕਾਰਡ ਵਾਲੀ ਝੋਟੀ ਹੈ ਨਾ।
ਹਾਂਜੀ ਹਾਂਜੀ। ਕੱਲੀ ਕੱਲੀ ਮੈਂ ਤੇ ਇੱਕ ਪੰਜ ਪੰਜ ਪਿੰਡ ਫਿਰ ਕੇ, ਤੀਹ ਤੀਹ ਕਿਲੋਮੀਟਰ ਤੋਂ ਉੱਥੇ ਪਿੰਡ ਆ, ਪੰਜ ਪੰਜ ਪਿੰਡ ਫਿਰ ਕੇ ਫੇਰ ਆਪਾਂ ਮੈਂ ਲਈ ਆ।
ਹੂੰ ਵਾਹ ਜੀ। ਆ ਫਿਰ ਤੁਰਨਾ।
ਹਾਂਜੀ, ਹੁਣ ਵੀ ਸਾਡੇ ਪੰਜ ਦਿਨ ਲੱਗੇ ਫੇਰ ਉੱਥੇ। ਹਾਂਜੀ, ਮਈਆਂ ਹੀ ਦਸ ਲੈ ਕੇ ਆਏ, ਪਰ ਕੱਲ ਮਈਆਂ ਸਾਡੇ ਕੋਲ ਧੱਕੇ ਨਾਲ ਲੈ ਗਏ ਬੰਦੇ ਖੋ ਕੇ।
ਹਾਂਜੀ ਹਾਂ ਠੀਕ ਆ ਬਾਈ।
ਹਾਂਜੀ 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 ਹਾਂਜੀ।
ਬਾਈ ਤੁਰਨਾ ਫਿਰਨਾ ਪੈਂਦਾ ਜੀ, ਹਨਾ, ਐ ਨਹੀਂ ਫਿਰ ਗੱਲ ਬਣਦੀ। ਬਿਲਕੁਲ। ਹਾਂਜੀ ਤੇ ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਕਰਦੀ ਹੈ ਫਿਰ?
ਇਹਦੀ ਕੀਮਤ ਕਿੰਨੀ ਗੱਲ ਸੰਦੀਪ ਸਿੰਘ ਜੀ? ਕੀਮਤ ਇਹਦੇ ਬਰਾਬਰ ਦੀ ਹੋਈ ਆ ਇਹ ਝੋਟੀ ਉਹਦਾ ਇਹ, ਪਰ ਚਲੋ ਕੋਈ ਗੱਲ ਨਹੀਂ, ਇਹਦੇ ਘੱਟ ਮੰਗ ਲਾਂਗੇ, ਆਪਾਂ ਨੂੰ ਘੱਟ ਮਿਲੀ ਹੈ।
ਅੱਛਾ ਬਿਲਕੁਲ।
ਹਾਂਜੀ, ਇਹਦਾ ਲੈਣ ਦੇਣ ਹੋਊਗਾ ਇੱਕ ਅੱਸੀ, ਇੱਕ ਅੱਸੀ ਲੈਣ ਦੇਣ, ਛੋੜ ਛਾੜ ਕਰਦਾ ਕੋਈ ਨਹੀਂ, ਛੋਟਾਂ ਖੁੱਲੀਆਂ ਹੋਣਗੀਆਂ, ਕੋਈ ਚੱਕਰ ਨਹੀਂ।
ਬੋਲੋ। ਇੱਕ ਅੱਸੀ। ਚਲੋ ਛੋੜ ਹੀ ਹੋਣੀ ਆ, ਬਸ ਠੀਕ। ਚਲੋ ਆ ਜਾਓ, ਆ ਜਾਓ, ਆ ਜਾਓ।
ਹਾਂਜੀ ਹਾਂਜੀ।
ਇਹ ਸੂਈ ਆ।
ਇਹ ਸੂਈ ਆ ਜੀ, ਇਹ ਚੌਥੇ ਦਿਨ ਦੀ ਸੂਈ ਆ, ਬਾਰਾਂ ਲੀਟਰ ਇਹਦੇ ਕੋਲ ਦੁੱਧ ਆ ਇਸ ਵੇਲੇ, ਬਾਰਾਂ ਲੀਟਰ ਦੁੱਧ ਆ ਚੌਥੇ ਦਿਨ ਦੀ ਸੂਈ ਕੋਲ।
ਹਾਂਜੀ ਹਾਂਜੀ। ਅੱਛਾ, ਬਾਰਾਂ ਕਿਲੋ। ਲਓ ਜੀ, ਆ ਵੇਖੋ ਨਾੜਾ ਰੋਣਾ ਚੰਗੇ ਮਈਆਂ ਕਰੀਆਂ ਬਸ ਬੰਬ।
ਸੋਲਾਂ ਸਤਾਰਾਂ ਦਊਗੀ ਮੌਜ ਨਾਲ। ਬੰਬ ਮਈਆਂ ਬੰਬ, ਇਹੋ ਜਿਹੀਆਂ ਮਈਆਂ ਨਹੀਂ ਕੋਈ ਲੈ ਕੇ ਆਉਂਦਾ, ਲਿਆਉਂਦੀ ਦੁਨੀਆ ਸਾਰੀ ਆ, ਪਰ ਇਦਾਂ ਦੀਆਂ ਮਈਆਂ ਨਹੀਂ ਮਿਲਦੀਆਂ।
ਹਾਂਜੀ ਹਾਂਜੀ। ਨਹੀਂ ਬਿਲਕੁਲ ਭਾਜੀ, ਥਾਣ ਵੇਖੋ। ਹਾਂਜੀ, ਕੁਆਲਿਟੀ ਮੈਂ ਦੇ ਜਾਊ ਪੰਦਰਾਂ ਜੀ ਤਾਂ ਠੀਕ ਆ।
ਹਾਂਜੀ, ਪੂਰੀ ਕੁਆਲਿਟੀ ਵਧੀਆ ਜੀ। ਮੈਂ ਕਿਹਾ ਸਤਾਰਾਂ ਕਿਲੋ ਮੈंने ਦੁੱਧ ਦੇਣਾ। ਉਹ ਆਪਣੀ ਭੈਣੀ ਜਨਾਨੀ ਹੈ ਵਿਚਾਰੀ, ਉਹ ਵੀਰ ਵੀਰ ਕਰਦੀ, ਕਹਿੰਦੀ ਵੀ ਦੁੱਧ ਮੇਰੀ ਮੈਂ ਨੇ ਸੋਲਾਂ ਕਿਲੋ ਪਿਛਲੇ ਸੂਏ ਦਿੱਤਾ ਪਹਿਲੇ ਨੇ, ਤੇ ਐਤਕਾ ਦੂਜੇ ਆ, ਹੌਲੀ ਤੋਂ ਹੌਲੀ ਐਤਕਾ ਦੂਜੇ ਸੂਏ ਆ।
ਵਾਹ। ਹਾਂਜੀ ਹਾਂਜੀ। ਬਸ ਠੀਕ। ਇਹ ਮੈਂ ਬੜੀ ਚੰਗੀ ਹੈ ਜੀ।
ਹਾਂਜੀ ਹਾਂਜੀ। ਦੇਖੋ ਮੈਂ ਕੋ ਲੇਵਾ ਥਾਣ, ਇਹ ਦੁੱਧ ਚੰਗੀ ਚੋਣ ਹੋਊਗੀ।
ਵੇਖੋ ਜੀ, ਸਿਫਤ ਚੰਗੇ ਪਾਸੇ ਹੁੰਦੀ ਹੈ ਕਿ ਨਹੀਂ ਬਾਈ ਜੀ?
ਹਾਂਜੀ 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 ਹਾਂਜੀ।
ਹਾਂ, ਦੋਨਾਂ ਸਿਫਤਾਂ ਕਰਨ ਵਾਲੀ ਚੀਜ਼ਾਂ ਅਸੀਂ ਬੰਨੀ ਬੈਠੇ ਆ।
ਪੂਰੀ ਟੌਪ ਮੱਝ ਆ, ਪੂਰੀ ਟੌਪ। ਥਣ ਵੇਖੋ ਜੀ, ਆ ਆ ਵੇਖੋ ਸੰਦੀਪ ਸਿੰਘ ਥਣ, ਮੈਂ ਦੀਆਂ ਨਾੜਾਂ ਵੇਖੋ, ਅਗਲੇ ਬੰਨੇ ਵੇਖੋ, ਅਗਲੇ ਬੰਨੇ ਧਿਰ ਮੈਂ ਦੀ।
ਬਿਲਕੁਲ। ਹੂੰ ਦੁੱਧ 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 ਵਾਲਾ ਥਾਂ।
ਹਾਂ, ਮੈਂ ਦੀ ਧਿਰ ਵੇਖੋ ਪਹਿਲਾਂ, ਧਿਰ ਅਗਲੇ ਬੰਨੇ ਕਿੰਨੀ ਹੈ। ਜੇ ਅਗਲੇ ਬੰਨੇ ਧਿਰ ਹੋਊਗੀ ਤੇ ਮੈਂ ਦੁੱਧ ਦਊਗੀ, ਜੇ ਧਿਰ ਨਹੀਂ ਹੈਗੀ ਮੈਂ ਦੁੱਧ ਨਹੀਂ ਦੇਣਾ।
ਹੂੰ ਬਿਲਕੁਲ। ਨਹੀਂ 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 ਦੇਣਾ।
ਹਾਂਜੀ ਹਾਂਜੀ।
ਸਹੀ ਸਹੀ।
ਬਾਕੀ ਥਣ ਵੇਖੋ ਮੈਂ ਦਾ, ਵੇਖੋ ਪਿੰਡਾ ਵੇਖੋ ਇਹਦਾ, ਇਹ ਮੈਂ ਦਾ ਪਿੰਡਾ ਵੇਖੋ, ਆ ਵੇਖੋ ਐ ਕੁੰਡੀ ਭਰਿਆ ਪਿੰਡਾ ਚੁੱਕਿਆ ਜਾਂਦਾ ਸਾਰਾ ਤਾਂ।
ਹੂੰ ਲਾ ਠੀਕ ਹੈ,
ਹਾਂਜੀ, ਪੂਰੀ ਟੌਪ ਮੱਝ ਆ। ਇਹ ਵੀ ਉਹ ਉਸੇ ਏਰੀਏ ਚੋਂ ਲਈ, ਹਿਸਾਰ ਦੇ ਏਰੀਏ ਚੋਂ ਹੀ।
ਠੀਕ ਆ,
ਹਾਂਜੀ, ਇਹ ਵੀ ਝੋਟੀ ਜਿਹੜੀ ਆ ਮਤਲਬ ਵੀ ਸਤਾਰਾਂ ਅਠਾਰਾਂ ਕਿਲੋ ਤੇ ਪਹੁੰਚੂਗੀ। ਅੱਜ ਇਹਨੂੰ ਚੌਥਾ ਹੀ ਦਿਨ ਸੂਈ ਨੂੰ ਬਾਰਾਂ ਕਿਲੋ ਦੁੱਧ ਆ।
ਠੀਕ ਆ। ਚਲੋ।
ਤੇ ਸਾਡਾ ਕੋਈ ਇਹਨੂੰ ਟਾਈਮ ਨਹੀਂ ਮਿੰਟ ਦਾ ਵੀ, ਆਪਾਂ ਦਿਨ ਚੜੇ ਮਈਆਂ ਚੋਈਆਂ, ਤੇ ਅਸੀਂ ਆਖਿਆ ਵੀ ਤੁਸੀਂ ਥੋੜਾ ਲੇਟ ਹੋ ਗਏ ਅੱਜ, ਉਹ ਕੰਮ ਪੈ ਗਿਆ, ਤੇ ਫਿਰ ਪਹਿਲਾਂ ਚਵਾਈ ਕਰ ਦੇਣ ਲੱਗੇ ਆ, ਫਿਰ ਤੁਸੀਂ ਆਖਿਆ ਵੀ ਆ ਗਿਆ ਮੈਂ, ਤੇ ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਆਉਂਦੇ ਸੰਦੀਪ ਸਿੰਘ ਹੁਣਾਂ ਨੂੰ ਉਡੀਕ ਕੇ ਚੋਵਾਂਗੇ, ਏਡੀ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਸੰਦੀਪ ਸਿੰਘ ਇਹਦਾ ਵੀ ਮੁੱਲ ਆਪਾਂ ਜਾਇਜ਼ ਹੀ ਆ, ਕੋਈ ਨਜਾਇਜ਼ ਨਹੀਂ ਹੈਗਾ।
ਬਿਲਕੁਲ।
ਇਹਦਾ ਮੁੱਲ ਡੇਢ ਲੱਖ ਰੁਪਈਆ ਹੈ, ਤੇ ਛੋੜ ਕਰਾਂਗੇ ਵਿੱਚੋਂ
ਠੀਕ ਆ। ਹੁਣੇ ਨਿਬੇੜ ਦੋ।
ਪੰਜ ਛੋੜ, ਇੱਕ ਪੰਤਾਲੀ।
ਇੱਕ ਪੰਤਾਲੀ ਜਾਣ ਦੋ। ਆ ਜਾਓ ਇੱਧਰ।
ਹਾਂ ਹਾਂਜੀ ਹਾਂਜੀ।
ਇਹ ਜੀ।
ਇਹ ਇਹ ਝੋਟੀ ਜੀ ਤੀਜੇ ਦਿਨ ਦੀ ਸੂਈ ਹੈ।
ਅੱਛਾ, ਠੀਕ ਆ।
ਹਾਂਜੀ, ਦੂਜਾ ਸੂਆ ਜੀ ਇਹਦਾ। ਹਾਂਜੀ, ਇਹ ਵੀ ਰਿਕਾਰਡ ਵਾਲੀ ਹੈ ਜੀ।
ਦੂਜਾ ਬਹੁਤ ਚੰਗੀ ਝੋਟੀ ਹੈ ਜੀ।
ਹਾਂਜੀ ਹਾਂਜੀ।
ਬਸ ਵੇਖੋ ਮਈਆਂ ਬਾਈ ਜੀ, ਕੁਆਲਿਟੀ ਵਾਲੀਆਂ ਸਾਰੀਆਂ।
ਮਈਆਂ ਜੀ, ਮਈਆਂ ਤੇ ਪੂਰੀਆਂ ਟੌਪ ਆ, ਆਪਾਂ ਸ਼ੌਂਕ ਆ ਆਪਣੇ ਮਨ 'ਚ ਵੀ ਮੈਂ ਨਹੀਂ ਮਾੜੀ ਲੈਣੀ।
ਮਨ ਮਨ ਖੁਸ਼ ਹੁੰਦਾ ਜੀ, ਮਨ ਖੁਸ਼ ਹੁੰਦਾ ਜੀ ਇਹੋ ਜਿਹੀ ਝੋਟੀ ਵੇਖਿਆ ਨਾ ਜੀ।
ਹਾਂਜੀ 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 ਹਾਂਜੀ।
ਲੋ ਵੇਖੋ ਕਰਾਂ ਦੀ ਚੱਡੇ ਦਾ ਥਾਣ ਬਸ।
ਪੂਰਾ ਮਈ ਕੋ ਲੇਵਾ ਵੇਖੋ, ਫੁੱਟ ਚੌੜਾ ਲੇਵਾ ਲੱਗਾ ਮੈਂ ਕੋ।
ਬਿਲਕੁਲ। ਬੱਚਾ ਮਰ ਗਿਆ ਆ ਗਿਆ ਜੀ ਨੇ ਕੱਟੀ, ਫਿਰ ਫਾਇਦਾ ਹੀ ਫਿਰਦਾ ਪੂਰੇ ਡਬਲ ਫਾਇਦੇ।
ਬੱਚਾ ਜੀ ਮਗਰ ਇਹਦੇ ਕੱਟੀ ਆ, ਬਹੁਤ ਟੌਪ ਕੱਟੀ ਆ ਇਹਦੇ ਮਗਰ। ਹਾਂਜੀ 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 ਹਾਂਜੀ। ਡਬਲ ਡਬਲ ਇੱਥੇ ਖੜਾ ਦੇ,
ਘੁਮਾਓ ਮਾੜਾ, ਫੇਰ ਘੁਮਾਓ, ਇਧਰ ਘੁਮਾਓ।
ਘੁਮਾ ਦੇ ਘੁਮਾ ਦੇ ਘੁਮਾ ਦੇ, ਪਰੇ ਤੋਰ ਤੇ, ਪਰੇ ਪਰੇ ਵਿਹਲੇ ਥਾਂ ਤੋਰ ਦੇ, ਵਿਹਲੇ ਥਾਂ ਤੋਰ ਦੇ। ਵੇਖੋ ਜੀ, ਮੈਂ ਬਾਹਰ ਕੱਢੀ ਅੰਦਰ ਤੇ ਚਾਨਣ ਚ, ਮੈਂ ਮੈਂ ਦਾ ਪੁੱਤ ਆ, ਕਿਤੇ ਐ ਗੱਲ ਨਹੀਂ।
ਨਹੀਂ ਨਹੀਂ ਬਹੁਤ ਤਾਂ ਪੁੱਤ ਬਿਲਕੁਲ।
ਹੁਣ ਇਹਦੇ ਕੋਲ ਮੈਂ ਕੋ ਬੋਲਾ ਸੰਦੀਪ ਸਿੰਘ ਜੀ ਚੌਦਾਂ ਕਿਲੋ ਆ ਬੋਲਾ, ਤੀਜੇ ਦਿਨ ਦੀ ਸੂਈ ਕੋਲ ਚੌਦਾਂ ਕਿਲੋ ਦੁੱਧ ਆ।
ਹੂੰ ਹੂੰ ਬਿਲਕੁਲ।
ਵੀਹ ਪਲੱਸ ਤੇ ਮੈਂ ਜਾਊਗੀ, ਵੀਹ ਕਿਲੋ ਤੋਂ ਘੱਟ ਮੈਂ ਦੁੱਧ ਨਹੀਂ ਦਿੰਦੀ, ਜੋ ਮਰਜ਼ੀ ਹੋ ਜੇ ਭਾਵੇਂ।
ਵੀਹ ਭਰਾ ਜਾਊ, ਸਹੀ ਗੱਲ ਹੈ ਬਿਲਕੁਲ ਜੀ। ਇਹਦਾ ਰਿਕਾਰਡ ਵਾਲੀ ਝੋਟੀਆਂ ਜੀ।
ਹਾਂਜੀ, ਰਿਕਾਰਡ ਵਾਲੀ ਮੈਂ, ਰਿਕਾਰਡ ਵਾਲੀ ਪੂਰੀ, ਨਾਲੇ ਇਲਾਕਾ ਬਹੁਤ ਚੰਗਾ ਜੀ, ਏਰੀਆ ਦਾ ਫਰਕ ਆ।
ਹਾਂ, ਰਿਕਾਰਡ ਵਾਲੀ ਮੈਂ ਵਾਂ। ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੇਖੋ ਤੁਰਦੀ ਵੇਖੋ ਤੁਸੀਂ, ਹਾਂ ਟੌਪ ਤੋਂ ਰਾਮੇ ਦਾ।
ਨਹੀਂ ਨਹੀਂ, ਠੀਕ ਹੈ ਬਾਈ ਜੀ, ਬਹੁਤ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ। ਇਹ ਦੂਜਾ ਸੂਆ, ਇਹਦੇ ਇਹਦੇ ਮਗਰ ਕੱਟੀ ਸੰਦੀਪ ਸਿੰਘ ਜੀ।
ਹਾਂਜੀ,
ਹਾਂਜੀ ਹਾਂਜੀ। ਇਹ ਵੀ ਝੋਟੀ ਮਤਲਬ ਵੀ ਮੈਂ ਕਹਿ ਵਾਅਦੇ ਨਾਲ ਕਹਿ ਦੇਣਾ ਵੀ ਅਠਾਰਾਂ ਲੀਟਰ ਜਦੋਂ ਮਰਜ਼ੀ ਮੈਂ ਫਿਰ ਤੀਜੇ ਦਿਨ ਨੂੰ ਮਿਲ ਲੇ, ਵਾਅਦੇ ਨਾਲ, ਵਾਅਦੇ ਨਾਲ ਅਠਾਰਾਂ ਕਿਲੋ ਮੈਂ ਦੇ ਦੂਗੀ।
ਕਰ ਜਾਣਾ ਬਾਈ ਜੀ, ਦੇਖੀ ਜਾਂਦਾ। ਹੂੰ ਠੀਕ ਆ।
ਹਾਂ, ਵੇਖੋ ਇਹਦੀ ਮੈਂ ਦੀ ਧਿਰ ਵੇਖੋ ਅਗਲੇ ਬੰਨੇ ਇਹਦੀ ਵੀ, ਇਹਦਾ ਥਣ ਵੇਖੋ ਮੈਂ ਦਾ ਅਗਲੇ ਬੰਨੇ ਗਾਜ ਪੂਰੀ ਹੈ, ਫੁੱਟ ਫੁੱਟ ਤੇ ਮੈਂ ਲੱਗੀ ਹੈ।
ਹੂੰ ਬਿਲਕੁਲ।
ਹਾਂਜੀ,
ਹਾਂਜੀ ਹਾਂਜੀ ਇਹਦਾ ਮੁੱਲ ਵੀ ਸੰਦੀਪ ਸਿੰਘ ਜੀ ਇੱਕ ਸੱਤਰ ਕਰ ਲਈਏ,
ਕਰ ਦੋ ਮਾਨ ਦਾ ਖੁੱਲ੍ਹਾ ਹੀ, ਇੱਕ ਸੱਠ ਦੀ।
ਦਸ ਹਜ਼ਾਰ ਰੁਪਇਆ ਮਾਨਤਾ ਜੀ, ਇੱਕ ਸੱਠ ਦੀ ਮੈਂ ਦੇ ਦਾਂਗੇ ਜੀ। ਹਾਂਜੀ ਹਾਂਜੀ ਇੱਕ ਸੱਠ ਦੀ ਮੈਂ ਦੇ ਦਾਂਗੇ।
ਚਲੋ ਠੀਕ ਆ, ਬਿਲਕੁਲ ਚੱਲਣ ਦੋ ਕਰਾਂ।
ਹਾਂਜੀ ਹਾਂਜੀ ਇਹ ਪਹਿਲੇ ਸੂਏ ਕੱਟੀ ਦੋਂਦੀ ਜੀ।
ਇਹ ਸੂਆ ਜੀ। ਅੱਛਾ, ਦੋ ਦੰਦ, ਠੀਕ ਆ।
ਹਾਂਜੀ, ਦੋ ਦੰਦ, ਇਹਨੂੰ ਦਸਵਾਂ ਦਿਨ ਸੂਈ ਨੂੰ ਆ, ਤੇ ਇਹਦੇ ਕੋਲ ਦਸ ਗਿਆਰਾਂ ਲੀਟਰ ਦੁੱਧ ਹੈਗਾ, ਵੱਧ ਨਹੀਂ ਹੈਗਾ, ਐਵੇਂ ਝੂਠ ਕਹਿ ਦਈਏ ਆਪਾਂ ਪੰਦਰਾਂ ਕਿਲੋ ਚੌਦਾਂ ਕਿਲੋ, ਦਸ ਤੇ ਗਿਆਰਾਂ।
ਹਾਂਜੀ, ਐਸ ਲਓ, ਵਾਹ, ਦੁੱਧ ਦੁੱਧ ਕਿੰਨਾ ਜੀ?
ਵੇਖੋ ਹਾਈਟ ਦੇ ਹਿਸਾਬ ਨਾਲ ਵੇਖੋ ਕੱਟੀ ਦਾ ਲੇਵਾ ਥਣ, ਕਿਸੇ ਗੱਲੋਂ ਖੁੰਝੀ ਨਹੀਂ ਹੈਗੀ।
ਲੈ ਲੈ ਵਾਲੇ ਹਨਾ ਜੀ। ਹੂੰ, ਬਾਤ
ਤੇ ਇਹਨੂੰ ਅੱਜ ਨੌਵਾਂ ਦਸਵਾਂ ਦਿਨ ਸੂਈ ਨੂੰ ਆ।
ਤੇ ਬਾਜੀ ਕਿੰਨਾ ਦੁੱਧ ਹੈ ਇਸ ਟਾਈਮ?
ਇਹ ਤਾਂ ਗਿਆਰਾਂ ਹੋਵੇ ਦਸ ਹੋਵੇ, ਇਹਦੇ ਕੋਲ ਦਸ ਗਿਆਰਾਂ ਕਿਲੋ ਦੁੱਧ ਹੈਗਾ।
ਇਹ ਇੰਨਾ ਹੈਗਾ ਦਸ ਕਿਲੋ ਮੰਨੀਏ।
ਹਾਂਜੀ, ਇੰਨਾ ਹੈਗਾ, ਚੋਕੇ ਖੜ ਦੋ ਡੰਗ ਦਸ ਗਿਆਰਾਂ ਕਿਲੋ ਦੁੱਧ।
ਬਿਲਕੁਲ, ਵੇਖੋ ਝੋਟੀ ਵੇਖੋ ਪੂਰੀ ਬੰਨ ਵਾਲੀ ਹਨਾ।
ਹਾਂਜੀ, ਮੈਂ ਕਿਹਾ ਪੂਰੀ ਟੌਪ ਕੱਟੀ ਆ, ਸੋਹਣੀ ਸੁਨੱਖੀ, ਕਿਸੇ ਗੱਲੋਂ ਕੋਈ ਖੁੰਝੀ ਨਹੀਂ ਹੈਗੀ ਇਹ।
ਹੂੰ, ਬਸ ਠੀਕ ਆ। ਬਾ ਉਧਰ ਲੈ ਚਲੋ, ਲੈ ਚਲੋ।
ਸੰਦੀਪ ਸਿੰਘ ਇੱਕ ਚੀਜ਼ ਵੇਖ ਲਓ ਵੀ ਕਿਦਾਂ ਘੜ ਘੜ ਲੱਗੀ ਆ, ਵੀ ਕੋਈ ਅੰਗ 'ਚ ਫਰਕ ਹੈਗਾ ਕਿਤੇ, ਥਣ 'ਚ ਹੋਵੇ ਫਰਕ ਜਾਂ ਸਿੰਗੀ ਸੁੰਗੀ ਸਾਰਾ ਕੁਝ ਪੂਰੀ।
ਲੱਗੀ ਬਾਈ ਜੀ। ਨਾ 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 ਬਾਈ ਫਿਰ ਇਹ ਵੇਖੋ ਪਾਣੀ ਦਾ ਫਰਕ ਹੀ ਹੈ ਕਿ ਉਹ ਖੁਰਾਕਾਂ ਦਾ ਹਨਾ।
ਪਾਣੀ ਦਾ ਜੀ, ਪਾਣੀ ਦਾ ਉੱਥੇ ਪਾਣੀ ਬੜਾ, ਖਰਾਕ ਬੜੀ, ਉਹ ਜੀ ਸਰੋਂ ਪਾਈ ਜਾਂਦੇ ਆ, ਸਰੋਂ ਦਾ ਤੇਲ ਪਾਈ ਜਾਂਦੇ ਆ।
ਹਾਂ, ਰੰਗ ਵੇਖ ਲਓ ਨਾ, ਵੇਖ ਰੰਗ ਹੀ ਵੇਖ ਰਲਦੇ ਹੀ ਨਹੀਂ ਜੀ।
ਮਤਲਬ ਵੀ ਵੇਖ ਲਓ ਰੰਗ ਹੀ ਵੇਖ ਲਓ ਮਈਆਂ ਦੇ ਤੁਸੀਂ, ਸਾਡੇ ਏਰੀਆ ਦਾ ਰੰਗ ਹੀ ਨਹੀਂ ਰਲਦੇ।
ਹਾਂ, ਰੰਗ ਵੇਖ ਲਓ, ਬਿਲਕੁਲ ਜੀ।
ਰੰਗ ਵੇਖੋ ਮੈਂ ਦੀ ਮੈਂ ਨੂੰ ਥਣ ਵੇਖੋ ਲੱਗਾ ਜੀ, ਪੂਰੀ ਗਿੜ ਗਿੜ ਦੀ ਵਿੱਥ ਅੱਗੇ ਪਿੱਛੇ।
ਹੂੰ,
ਹਜੇ ਦੋ ਦੰਦ ਕੱਟੀ ਆ ਸਵਾ ਦੋ ਸਾਲਾਂ ਦੀ। ਹਾਂਜੀ, ਸਵਾ ਦੋ ਸਾਲ ਉਮਰ ਆ ਸਾਰੀ ਦੀ ਕੱਟੀ ਦੀ।
ਬਸ ਬਸ ਬਸ, ਬਿਲਕੁਲ ਜੀ।
ਹਾਂਜੀ ਹਾਂਜੀ ਇਹਦੇ ਬੱਚਾ ਜੀ ਇਹਦੇ ਮਗਰ ਵੀ ਕੱਟੀ ਆ।
ਬੱਚਾ ਕੀ ਆ ਗਈ ਜੀ? ਕੱਟੀ ਆ ਗਈ।
ਹਾਂਜੀ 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 ਆਮ ਮਈਆਂ ਦੇ ਮਗਰ ਕੱਟੀਆਂ ਜੀ।
ਚਲੋ ਫਿਰ ਤਾਂ ਫਾਇਦੇ ਹੀ ਫਾਇਦੇ ਆ। ਹਾਂਜੀ ਹਾਂ,
ਹਰਿਆਣੇ ਵਾਲੇ ਜਿਹੜੇ ਮਲਟੀ ਰੱਖਦੇ ਆ ਨਾ ਮਾਲੀ ਮੁੱਲੀ, ਤਕਰੀਬਨ ਰਿਜ਼ਲਟ ਜਿਨ੍ਹਾਂ ਦਾ ਕੱਟੀਆਂ ਦਾ ਉਹ ਮਾਲੀ ਰੱਖਦੇ ਆ, ਉਹ ਉਹਨਾਂ ਨੂੰ ਸ਼ੌਂਕ ਆ।
ਹਾਂਜੀ, ਉਹੀ ਰੱਖਦੇ ਆ, ਸ਼ੌਂਕ ਆ।
ਹਾਂਜੀ ਹਾਂਜੀ ਹਰ ਪਿੰਡ ਮਾਲੀ ਛੱਡੇ ਆ, ਤੇ ਹਰ ਪਿੰਡ ਹੀ ਜਿੰਨੇ ਮਈਆਂ ਨੇ ਸੁੰਦੀਆਂ ਤਕਰੀਬਨ ਪਝੱਤਰ ਪਰਸੈਂਟ ਕੱਟੀਆਂ ਦਿੰਦੀਆਂ, ਪੱਚੀ ਪਰਸੈਂਟ ਹੀ ਉਹਨਾਂ ਨੇ ਕੱਟੇ ਦੇਣੇ ਆ, ਨਹੀਂ ਬਾਕੀ ਕੱਟੀਆਂ ਹੀ।
ਬਿਲਕੁਲ ਬਿਲਕੁਲ, ਕੱਟੇ ਜਾਂਦੀ। ਬਿਲਕੁਲ ਜੀ, ਬਿਲਕੁਲ।
ਤੇ ਇਹ ਵੀ ਕੱਟੀ ਮਤਲਬ ਵੀ ਬਹੁਤ ਜ਼ਿਆਦਾ ਚੰਗੀ ਆ, ਇਹੋ ਇਹੋ ਜਿਹੀ ਨਹੀਂ ਕਿਤੇ ਗੱਲ ਵੀ ਕਿਸੇ ਗੱਲੋਂ ਵੀ ਕੋਈ ਖੁੰਝੀ ਹੋਵੇ।
ਲਾਸਟ ਪੀਸ ਹੀ ਆ
ਹਾਂਜੀ, ਲਾਸਟ ਪੀਸ ਹੀ ਹੈ ਜੀ ਬਸ। ਪੀਸ ਤੇ ਆਪਣੇ ਕੋਲ ਹੋਰ ਵੀ ਹੈਗੇ ਉਧਰ, ਪਰ ਉਹ ਝੋਟੀਆਂ ਸੂਪੀਆਂ ਬਿਲਕੁਲ ਤਾਜ਼ੀਆਂ, ਤੇ ਉਹ ਫਿਰ ਦੋ ਚਾਰ ਦਿਨ ਰੋਕ ਕੇ ਦੁੱਧ ਤੇ ਲਿਆ ਕੇ ਕਿਸੇ ਨਾਲ ਐਵੇਂ ਭੈਣ ਭਰਾ ਨਾਲ ਕਿਸੇ ਨਾਲ ਧੋਖਾ ਨਾ ਹੋਵੇ, ਗਲਤ ਕੰਮ ਨਾ ਹੋਵੇ ਵੀ ਅੱਜ ਤੇ ਜੇ ਧਾਰਾਂ ਧੁਰਾ ਵੱਜਦੀਆਂ ਵੀ ਕੋਈ ਲੈ ਜੇ, ਮੁੜ ਕੇ ਕਿਸੇ ਨਾਲ ਗਲਤ ਕੰਮ ਹੋ ਜੇ, ਫਿਰ ਕੱਲ ਨੂੰ ਕੋਈ ਲਾਮਾ ਦੇਵੇ।
ਘਰ ਉਧਰ। ਹਾਂ ਹਾਂ, ਹਜੇ ਰੁਕ ਰੁਕ ਕੋਈ ਨਹੀਂ। ਨਹੀਂ ਨਹੀਂ, ਬਿਲਕੁਲ ਬਿਲਕੁਲ, ਨਾ ਨਾ, ਨਹੀਂ ਨਹੀਂ, ਉਹਦਾ ਫਾਇਦਾ ਨਹੀਂ।
ਆਪਾਂ ਲਾਮਾ ਲੈਣ ਦੇ ਮਤਲਬ ਵੀ ਕੈਬਲ ਨਹੀਂ ਆਪਾਂ।
ਬਿਲ ਬਿਲਕੁਲ ਬਾਈ ਜੀ।
ਹਾਂਜੀ, ਲਾਮਾ ਨਹੀਂ ਕੋਈ ਕਰਨਾ। ਤੇ ਇਹ ਆ ਵੀ ਸਾਡੇ ਘਰ ਤਸੱਲੀ ਕਰਕੇ ਲੈ ਜੇ, ਚੋ ਚਵਾ ਕੇ ਖੜੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਉਹ ਰੂਮ ਬਣੇ ਆ, ਇੱਥੇ ਰਵੇ ਰਾਤ, ਕੋਈ ਚੱਕਰ ਨਹੀਂ ਹੈਗਾ।
ਬੋਲੋ ਜੀ।
ਲੈਟਰਿਨ ਬਾਥਰੂਮ ਬਣੇ ਆ, ਕੋਈ ਰਾਤ ਰਵੇ ਕੋਈ ਚੱਕਰ ਨਹੀਂ, ਸਾਨੂੰ ਕੋਈ ਚੱਕਰ ਨਹੀਂ।
ਬਸ ਠੀਕ ਆ, ਨਜ਼ਾਰਾ ਹੀ ਆ ਫਿਰ ਤਾਂ।
ਆਮ ਬੰਦੇ ਨੂੰ ਵਿਚਾਰ ਹੋਊ ਵੀ ਕੋਈ ਰਾਤ ਰਹਿੰਦਾ, ਗਾਹਕ ਆ ਤੇ ਕੋਈ ਨਹੀਂ ਰਾਤ ਰਹੇ ਕੋਈ ਗੱਲ ਨਹੀਂ, ਸਾਡਾ ਗਾਹਕ ਆ, ਗਾਹਕ ਰੱਬ ਦਾ ਰੂਪ ਆ।
ਹੂੰ, ਗਾ ਗਾ, ਬਿਲਕੁਲ।
ਹਾਂ, ਕੋਈ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ ਰਹਿਣ ਦੀ, ਰੋਟੀ ਪਾਣੀ ਮਿਲੂ, ਪੈਗ ਵਾਲੇ ਨੂੰ ਪੈਗ ਮਿਲੂ, ਕੋਈ ਚੱਕਰ ਨਹੀਂ।
ਹਾਂ, ਸਹੀ ਸਹੀ ਆ, ਵੇ ਜ਼ਰੂਰੀ ਗੱਲਾਂ।
ਹਾਂ, ਜਿੱਦਾਂ ਦਾ ਦਾਲ ਫੁਲਕਾ ਅਸੀਂ ਖਾਂਦੇ ਉਦਾਂ ਦਾ ਉਹਨੂੰ ਮਿਲੂ, ਠੀਕ ਆ ਨਾ।
ਬਿਲਕੁਲ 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 ਜੀ,
ਤੇ ਚੋ ਚਵਾ ਕੇ ਖੜੇ, ਕੋਈ ਚੱਕਰ ਨਹੀਂ।
ਠੀਕ ਆ।
ਤੇ ਇਹਦਾ ਕੱਟੀ ਦਾ ਮੁੱਲ ਜੀ ਬਿਲਕੁਲ ਛੋਟਾ ਜਿਹਾ, ਇਹ ਜ਼ਿਆਦਾ ਨਹੀਂ ਹੈਗਾ, ਤੇ ਬਾਕੀ ਹੈ ਤੇ ਜੀ ਕਰਦਾ ਵੱਡਾ ਹੀ ਕਰੀਏ ਇਹਦਾ ਵੀ, ਮੁਕਾਬਲਾ ਵੱਡੇ ਵਾਲਾ ਹੀ ਆ, ਪਰ ਇਹਦਾ ਥੋੜਾ ਹੀ ਕਰਦੇ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ,
ਇਹਦਾ ਇੱਕ ਲੱਖ ਤੇ ਮੁੱਲ ਤੇ ਤੀਹ ਹਜ਼ਾਰ ਆ, ਪਰ ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਅਠਾਈ ਦੇ ਦਾਂਗੇ।
ਇੱਕ ਅਠਾਈ ਦੀ। ਹੋਰ ਜਾਣ ਦੋ, ਇੱਕੋ ਹੀ ਗੱਲ, ਪੱਚੀ ਦੀ ਜਾਣ।
ਤੁਸੀਂ ਤੁਹਾਨੂੰ ਤਾਂ ਖੁਸ਼ ਕਰਨਾ ਹੁਣ ਅਖੀਰ ਲਈ ਮੈਂ ਦੱਸੋ ਫਿਰ ਪੱਚੀ ਦੇ ਦਾਂ, ਕੋਈ ਗੱਲ ਨਹੀਂ, ਕਹਾਣੀ ਕੋਈ ਨਹੀਂ, ਗੱਲ ਹੀ ਕੋਈ ਨਹੀਂ।
ਬਾਜ ਬਸ ਠੀਕ, ਬਸ ਠੀਕ ਆ, ਚੱਲਣ ਦੋ।
ਹਾਂਜੀ ਹਾਂਜੀ ਬਾਕੀ ਸੰਦੀਪ ਸਿੰਘ ਜੀ ਉਹ ਝੋਟੀਆਂ ਇੱਕ ਵਾਰੀ ਮਾੜੀ ਜੀ ਕੈਮਰਾ ਮਾਰ ਦੋ, ਤੇ ਵੱਡੀ ਮੈਂ ਬੜੀ ਬਾਹਰ ਕੱਢ ਕੇ ਬਾਜਵਾ ਉਹ ਪਰੇ ਕੱਢ।
ਚਲੋ ਹਾਂ, ਚਲੋ ਕੱਢ ਲਓ ਬਾਹਰ, ਕੱਢ ਲਓ, ਕੱਢ ਲਓ, ਕੱਢ ਲਓ, ਉਹ ਉੱਧਰ ਲੈ ਚਲੋ ਐਂਡ ਦੇ।
ਗੱਲ ਇਹ ਹੈ ਵੀ ਜਾਂਦੀ ਸਾਰੀ ਦੁਨੀਆ ਹੀ ਮਈਆਂ ਲੈਣ, ਪਰ ਉੱਥੇ ਕੋਈ ਨਹੀਂ ਜਾਂਦਾ ਜਿੱਥੋਂ ਮਈਆਂ ਇਹ ਆਈਆਂ।
ਹੂੰ ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਰੇ ਉਰੇ ਦੂਰ ਜ਼ਿਆਦਾ ਪੈਂਡੇ ਜ਼ਿਆਦਾ ਪੈਂਦਾ, ਉਰੇ ਉਰੇ ਵਪਾਰੀ ਘੁੰਮ ਫਿਰ ਕੇ ਲੈ ਆਉਂਦੇ ਆ। ਫਿਰ ਵਪਾਰੀਆਂ ਨੂੰ ਹੁੰਦਾ ਚੱਲੀਏ ਘਰ ਨੂੰ ਦਾ ਦਾ, ਤੇ ਆਪਾਂ ਵੀ ਇਹ ਐਕਾ ਅੱਕ ਗਏ।
ਹਾਂ ਬਿਲਕੁਲ। ਹਾਂਜੀ,
ਹਾਂਜੀ, ਸਾਡਾ ਐਕਾ ਨਾ ਦਿਨ ਜ਼ਿਆਦਾ ਲੱਗੇ, ਪੰਜ ਦਿਨ ਲੱਗੇ।
ਲੱਗ ਲੱਗ ਨਾ ਭਾਜੀ, ਲੱਗ
ਹਾਂਜੀ ਹਾਂਜੀ, ਇੱਕ ਇਕੱਲੇ ਬੰਦੇ ਫਿਰ ਗੱਡੀ ਗੁੱਡੀ ਚਲਾਉਣ ਵਾਲੇ ਔਖੇ ਹੁੰਦੇ।
ਔਖਾ ਔਖਾ ਨਾ ਭਾਜੀ, ਇਕੱਠੀਆਂ ਕਰਨੀਆਂ ਵਾ, ਤੋਰਨੀਆਂ ਕਰਨੀਆਂ ਕਿ ਨਹੀਂ ਜੀ, ਬੜਾ ਔਖਾ ਹੁੰਦਾ।
ਹਾਂਜੀ ਹਾਂਜੀ, ਲਿਆ ਮੈਂ ਖੋਲਾਂ, ਫੜ ਦੇ ਮੈਂ। ਹਾਂਜੀ ਹਾਂਜੀ, ਬਹੁਤ।
ਹਾਂ, ਅਸਲ ਪਰ ਚੀਜ਼ਾਂ ਇਹਨਾਂ ਨੂੰ ਬਈ ਪੰਜ ਛੇ ਦਿਨ ਲੱਗ ਹੀ ਜਾਂਦੇ ਆ ਜਿਹੜੇ ਉਧਰੋਂ ਮਈਆਂ ਆਉਂਦੀਆਂ।
ਹਾਂ ਹਾਂ, ਬਸ ਬਸ ਬਸ।
ਹਾਂ ਲਓ ਜੀ, ਇੱਕ ਵਾਰੀ ਫਿਰ ਕਰ ਲਓ ਦਰਸ਼ਨ ਕਰਾ
ਹਾਂਜੀ, ਕਰ ਲਓ ਇੱਕ ਵਾਰੀ ਐਂ ਤਸੱਲੀ ਕਰਾਓ, ਖੁੱਲੇ ਥਾਂ ਲੈ ਜਾ ਬਾਜਵਾ।
ਬਸ।
ਏਡੀ ਹਾਈਟ ਨਹੀਂ ਜੀ ਮੈਂ ਦੀ ਹੁੰਦੀ, ਏਡੀ ਹਾਈਟ ਐਵੇਂ ਨਹੀਂ ਹੁੰਦੀ, ਐਵੇਂ ਮਾਂ ਪੁੱਤ ਨਹੀਂ ਏਡਾ ਪਲਦਾ ਕਿਤੇ, ਇਹ ਵਿਰਲਾ ਪਲਦਾ ਸੌ ਪਿੰਡ ਚੋਂ।
ਹਾਂ, ਨਹੀਂ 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 ਬਾ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਹੁਣ ਮੈਂ ਥੱਲੇ ਵੀਹ ਪਲੱਸ ਦੁੱਧ ਆ, ਵੀਹ ਪਲੱਸ, ਵੀਹ ਦਾ ਇੱਕੀ ਹੋ ਸਕਦਾ, ਉੱਨੀ ਨਹੀਂ ਹੋ ਸਕਦਾ।
ਹੂੰ ਵੀਹ ਪਲੱਸ ਦੁੱਧ ਆ। ਹਾਂਜੀ ਹਾਂ ਬਿਲਕੁਲ ਜੀ।
ਹਾਂਜੀ ਹਾਂਜੀ, ਉੱਨੀ ਹੋ ਜਾਊਗਾ ਬੇਸ਼ੱਕ, ਕੋਈ ਦੋ ਤਿੰਨ ਡੰਗ ਮੈਂ ਚੋ ਕੇ ਖੜੇ, ਕੋਈ ਕਹਾਣੀ ਨਹੀਂ ਹੈਗੀ।
ਹੂੰ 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 ਆ ਕੱਦ ਵੇਖੋ ਜੀ।
ਵੇਖੋ ਮੈਂ ਬੰਦੇ ਦੇ ਸਿਰ ਸਿਰ ਪੂਰੀ, ਕਿਸੇ ਗੱਲੋਂ ਫਿਰ ਠੰਡੀ ਠੁੰਗੀ ਮੈਂ ਉਹ ਜੀ ਮੈਂ ਨਹੀਂ ਹੈਗੀ।
ਠੀਕ ਹੈ, ਨਹੀਂ ਦਿਖੀ ਨਹੀਂ ਭਾਈ ਜੀ ਝੋਟੀ ਕਰੀ ਬੰਬ ਪੀਸ ਹੀ ਹੈਗੇ।
ਹਾਂਜੀ ਹਾਂਜੀ, ਪੂਰੀ ਮੈਂ ਟੌਪ ਆ, ਹੌਲੀ ਜਾਂਦੀ ਨਾਲੇ ਬੱਚੇ ਕਰ ਜਾਂਦੇ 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 ਜਾਂਦੇ, ਕੋਈ ਗੱਲ ਨਹੀਂ, ਕੋਈ ਗੱਲ ਨੀ, ਬੱਚੇ ਕਰਕੇ ਕਰਦੀ ਆ।
ਧਿਆਨ ਨਾਲ, ਧਿਆਨ ਨਾਲ, ਜਾਣ ਜਾਣ ਦਿਓ, ਜਾਣ ਦਿਓ, ਜਾਣ ਦਿਓ, ਬੱਚੇ ਕੋਲ ਜਾਣਾ ਨੇ। ਚਲੋ ਇਹ ਫਿਰ ਇੱਧਰ। ਹਾਂਜੀ ਹਾਂਜੀ, ਨਹੀਂ ਹੈਗੀਆਂ ਨਹੀਂ, ਬਹੁਤ ਬਹੁਤ ਮੁਸ਼ਕਲ।
ਵੇਖੋ ਜੀ, ਤਾਂ ਮੈਂ ਹੈਗੀ ਕਿ ਨਹੀਂ ਜਾਪਦੀ ਹੈ, ਮੈਂ ਹੈਗੀ ਕਿਤੇ ਹੋਊਗੀ ਏਰੀਏ 'ਚ? ਹਾਂਜੀ, ਸਾਡੇ ਏਰੀਏ 'ਚ ਨਹੀਂ ਹੋਊਗੀ ਇੱਥੇ ਕਿਤੇ ਲਾਗੇ ਛਾਗੇ।
ਹਾਂ ਮੁਸ਼ਕਿਲ ਮੁਸ਼ਕਿਲ ਹੋਣਾ ਜੀ ਫਿਰ।
ਹੂੰ, ਬਾਕੀ ਉਹ ਗੱਭਣ ਝੋਟੀ ਵੀ ਬਹੁਤ ਜ਼ਿਆਦਾ ਚੰਗੀ, ਚੰਗਾ ਰਿਕਾਰਡ ਆ ਉਹਦਾ।
ਹਾਂਜੀ ਹਾਂਜੀ, ਚਲੋ
ਹਾਂਜੀ ਹਾਂਜੀ, ਮਈਆਂ ਪੂਰੇ ਸੰਦੀਪ ਸਿੰਘ ਟੌਪ ਆ।
ਬਿਲਕੁਲ ਜੀ,
ਚਲੋ ਮੁੱਲ ਤੇ ਕਿਸੇ ਨੇ ਲਾਇਆ ਨਹੀਂ, ਚੀਜ਼ ਮਿਲਣੀ ਆ, ਅਸੀਂ ਵੀ ਮੁੱਲ ਲਾ ਕੇ ਜਾਂਦੀ ਆ, ਪਰ ਚੀਜ਼ਾਂ ਟੌਪ ਹੈਗੀਆਂ ਕਿ ਨਹੀਂ?
ਬਿਲਕੁਲ ਜੀ। ਲਾ ਕੇ ਲੈ ਭਾਜੀ, ਇਹ ਪੈਸੇ ਲਾ ਕੇ ਆਉਂਦੀ ਜੀ ਜੀ ਝੜੋ ਵਾਕਈ ਗੱਲ ਇਹ ਮਨ ਖੁਸ਼ ਹੋ ਗਿਆ ਪੂਰਾ ਜੀ।
ਹਾਂਜੀ, ਚੀਜ਼ਾਂ ਟੌਪ ਹੈਗੀਆਂ ਕਿ ਨਹੀਂ ਉਦਾਂ? ਹੈ ਹੈ ਮੱਖੀਆਂ ਤਿਲਕਦੀਆਂ ਕੱਟੀਆਂ ਦੇ ਉੱਤੋਂ।
ਦਿਲ ਦਿਲ ਕਿਦੀ ਹੈ ਭਾਜੀ।
ਹਾਂਜੀ ਹਾਂਜੀ, ਕਿਸੇ ਕੋਲੇ ਠੰਡੀਆਂ ਮਈਆਂ ਹਰਿਆਣੇ ਦੀਆਂ, ਇੱਕ ਥਾਂ ਬਸ ਖਲੋਤੀ ਇਹਨਾਂ ਨਾਲ, ਐਵੇਂ ਤੜਫੂ ਤੜਫੂ ਨਹੀਂ ਕਰਨਾ ਇਹਨਾਂ ਨੇ।
ਬਿਲਕੁਲ, ਨਹੀਂ ਨਹੀਂ ਕਰ ਦੇਖੀ।
ਇਹ ਮਈਆਂ ਹਰਿਆਣੇ ਦੇ ਵਿੱਚ ਰਿਵਾਜ ਹੀ ਹੈ ਵੀ ਮਹੀਂ ਠੰਡੀ, ਬਹੁਤ ਠੰਡੀ ਮਹੀਂ ਲੈਣੀ ਤੇ ਹਰਿਆਣੇ ਲਓ।
ਹਾਂ ਠੀਕ ਹੈ, ਹਰਿਆਣੇ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਠਾਕ?
ਚਲੋ ਬਸ ਮੇਰਾ ਜੀ ਬੋਲ ਬਸ ਠੀਕ ਹੈ।
ਇੱਕ ਵਾਰੀ ਮਾਰ ਦਿਓ ਕੈਮਰਾ ਸਾਰੀਆਂ ਦੇ ਫਿਰ। ਹਾਂਜੀ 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 ਹਾਂਜੀ,
ਦਿਖੀ ਜਾਂਦਾ ਬਾਈ ਜੀ, ਸਭ ਨੂੰ ਪਤਾ ਆਨਲਾਈਨ ਕੰਮ ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਸਭ ਸਿਆਣੇ ਆ, ਸਾਰਿਆਂ ਨੂੰ ਪਤਾ ਕਿੱਥੋਂ ਦੀਆਂ ਮਈਆਂ।
ਹਾਂ ਬਸ ਬਸ ਬਸ। ਬਾਕੀ ਗਾਹਕਾਂ ਨੇ ਅੱਗੇ ਵੀ ਮਈਆਂ ਖੜੀਆਂ ਆ, ਉਹਨਾਂ ਨੂੰ ਪਤਾ ਹੈ ਵੀ ਕਿੱਦਾਂ ਦੀਆਂ ਮਈਆਂ ਨਿਕਲੀਆਂ, ਕਿਸੇ ਦਾ ਕੋਈ ਲਾਂਭਾ ਨਹੀਂ ਆਇਆ, ਕੰਪਲੇਂਟ ਨਹੀਂ ਆਈ।
ਹਾਂ ਬਿਲਕੁਲ ਜੀ, ਠੀਕ ਹੈ।
ਇੱਕ ਮੈਂ ਦੀ ਕੰਪਲੇਂਟ ਆਈ ਆ, ਉਹਨੂੰ ਉਸੇ ਵੇਲੇ ਕਹਿਤਾ ਵੀ ਤੂੰ ਮੈਂ ਬਦਲ ਕੇ ਲੈ ਜਾ, ਜੇ ਨਹੀਂ ਮੈਂ ਬਦਲਣੀ ਤਾਂ ਆਪਣੇ ਪੈਸੇ ਲੈ ਜਾ ਉਸੇ ਵੇਲੇ।
ਹਾਂਜੀ ਬਿਲਕੁਲ ਠੀਕ ਹੈ।
ਉਹ ਕਹਿੰਦਾ ਵੀ ਤੁਸੀਂ ਦੋ ਦਿਨ ਉਡੀਕ ਲਓ, ਤੇ ਜੇ ਦਿਨ ਉਹਦਾ ਫੋਨ ਆ ਗਿਆ ਵੀ ਨਹੀਂ ਮੈਂ ਠੀਕ ਹੋ ਗਈ ਹੈ, ਤੇ ਅਸੀਂ ਆਖਿਆ ਵੀ ਠੀਕ ਠੀਕ ਹੋ ਗਈ ਤੇ ਚਲੋ ਠੀਕ ਆ।
ਹਾਂਜੀ ਠੀਕ ਹੈ। ਚਲੋ ਇੰਨੀਆਂ ਸਹੂਲਤਾਂ ਮਿਲ ਜਾਂ ਬਹੁਤ ਹੁੰਦੀਆਂ ਜੀ।
ਹਾਂਜੀ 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 ਹਾਂਜੀ, ਨੰਬਰ ਬੋਲਦੇ ਨੇ ਜੀ।
ਨੰਬਰ ਜੀ ਬੋਲੋ ਫਿਰ ਆਪਣਾ।
ਆਪਣਾ ਪਿੰਡ ਹੈਗਾ ਚਾਹਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਹੀਰਾ ਮੇਰਾ ਨਾਂ ਆ, ਤੇ ਅਠਾਨਵੇਂ ਸੱਤ ਸੌ ਅਠਾਹਠ ਇਕਹੱਤਰ ਜ਼ੀਰੋ ਇਕਵੰਜਾ ਤੇ ਅਠਾਨਵੇਂ ਇੱਕ ਛਿਆਲੀ ਤੇ ਗਿਆਰਾਂ ਜ਼ੀਰੋ ਇਕਵੰਜਾ ਮੇਰਾ ਨੰਬਰ ਆ।
ਹਾਂਜੀ
ਇਹ ਦੋਨੇ ਮੇਰੇ ਨੰਬਰ ਆ।
ਠੀਕ ਹੈ,
ਅਠਾਨਵੇਂ ਇੱਕ ਛਿਆਲੀ ਤੇ WhatsApp ਚੱਲਦਾ, ਤੇ ਦੂਜਾ ਉਦਾਂ ਜਦੋਂ ਮਰਜ਼ੀ ਫੋਨ ਕਰੋ। ਤੇ ਬਾਕੀ ਤੁਸੀਂ ਸੰਦੀਪ ਸਿੰਘ ਵੇਖ ਲਓ, ਕੈਮਰਾ ਕਰੀ ਘੁਮਾ ਦਿਓ ਵੀ ਇਦਾਂ ਦੇ ਪੀਸ, ਇਦਾਂ ਦੇ ਪੀਸ ਘੱਟ ਹੀ ਆਉਂਦੇ ਆ ਕਿਤੇ।
ਠੀਕ ਹੈ ਭਾਜੀ। ਨਹੀਂ ਨਹੀਂ ਠੀਕ ਹੈ ਬਿਲਕੁਲ। ਘੱਟ ਹੀ ਘੱਟ ਹੀ ਆਂਦੇ ਨਹੀਂ ਮਿਲਦੇ, ਭਾਗਾਂ ਵਾਲੇ ਮਿਲਦੇ ਮਿਲ ਜਿੱਥੋਂ ਤੁਸੀਂ ਜਾਂਦੇ ਉੱਧਰ ਕੋਈ ਵੀ ਜਾਂਦਾ ਹੁਣ।
ਹਾਂਜੀ, ਐਵੇਂ ਨਹੀਂ ਮਿਲਦੇ, ਇਹ ਬੜੇ ਭਾਗਾਂ ਵਾਲਿਆਂ ਨੂੰ ਮਿਲਦੇ ਆ। ਹਾਂਜੀ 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 ਹਾਂਜੀ, ਚਲੋ ਕੋਈ ਨਹੀਂ, ਸਾਡੀਆਂ ਵੇਖਦੀਆਂ ਇਹਨਾਂ ਨੇ ਤੇ ਆਪਾਂ ਪਾਉਂਦੇ ਰਹੀਏ, ਮਹਾਰਾਜ ਕਿਰਪਾ ਕਰਦੇ ਰਵੇ।
ਹਾਂ ਚਲੋ ਠੀਕ ਹੈ ਬਾਈ ਜੀ ਫਿਰ। ਬਸ ਜੀ ਬਸ ਬਸ ਮੈਂ ਨਾ ਗਈਆਂ ਜੀ ਇਹ।
ਹਾਂਜੀ ਹਾਂਜੀ ਹਾਂਜੀ, ਨਫੇ ਬਹੁਤੇ ਦੀ ਨਹੀਂ ਲੋੜ, ਥੋੜਾ ਹੀ ਬੜਾ ਵਾ।
ਠੀਕ ਹੈ, ਥੋੜਾ ਹੀ ਬੜਾ।
ਹਾਂ ਬਸ ਬਸ, ਆਉਂਦੀਆਂ ਜਾਂਦੀਆਂ ਰਹਿਣ।
ਠੀਕ ਹੈ ਜੀ, ਠੀਕ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।